ਅੰਨੇ ਤੇ ਬੋਲੇ ਪ੍ਰਸ਼ਾਸਨ ਨੂੰ ਦੱਸ ਸਕਦੇ ਹਾਂ ਵੀ ਤੁਹਾਡੀ ਕੀ ਹਕੀਕਤ ਹੈ। ਸਾਡੀ ਮਾਨਯੋਗ ਸਰਕਾਰ ਕਹਿੰਦੀ ਸੀ ਵੀ ਐਨ ਆਰ ਆਈ ਤਾਂ ਇੱਥੋਂ ਆਣਗੇ ਵਿਦੇਸ਼ ਤੋਂ ਬਾਹਰ, ਬਾਹਰ ਤੋਂ ਐਨ ਆਰ ਆਈ ਇਹ ਨੌਕਰੀਆਂ ਲੈਣਗੇ। ਡਰਾ ਧਮਕਾ ਕੇ ਇਹਨਾਂ ਦੇ ਐਫੀਡੇਵਿਟ ਵੀ ਤਿਆਰ ਕਰਾ ਲਿਆ ਗਿਆ। ਐਨ ਆਰ ਆਈ ਇਕੱਠੇ ਹੋ ਤਾਂ ਕਿ ਸਰਕਾਰ ਖਿਲਾਫ, ਐਨ ਆਰ ਆਈ ਵਿੰਗ ਖਿਲਾਫ ਕੋਈ ਵੱਡਾ ਸੰਘਰਸ਼ ਲਿਖਿਆ ਜਾਵੇ। ਸਰਕਾਰਾਂ ਬਦਲੀਆਂ, ਡੀਜੀਪੀ ਏਡੀਜੀਪੀ ਬਦਲੇ, ਪਰ ਮਸਲਾ ਉੱਥੇ ਦਾ ਉੱਥੇ ਹੈ।
ਸਤਿ ਸ਼੍ਰੀ ਅਕਾਲ ਜੀ, ਦਿਸ਼ਾ ਅਪਡੇਟ ਤੇ ਤੁਹਾਡਾ ਸਵਾਗਤ ਹੈ। ਮੈਂ ਹਰਮਨ ਮੀਆਂਪੁਰੀ। ਪੰਜਾਬ ਦੇ ਹਾਲਾਤ ਇੰਨੇ ਖਰਾਬ ਹੋ ਚੁੱਕੇ ਨੇ ਕਿ ਪੰਜਾਬ 'ਚ ਪੰਜਾਬ ਦੇ ਰਹਿਣ ਵਾਲੇ ਲੋਕਾਂ ਨੂੰ ਤਾਂ ਕੀ, ਦੇਸ਼ ਵਿਦੇਸ਼ ਵਿੱਚ ਰਹਿਣ ਵਾਲੇ ਸਾਡੇ ਪੰਜਾਬੀ ਭਰਾਵਾਂ ਨੂੰ ਵੀ ਇਨਸਾਫ ਨਹੀਂ ਮਿਲ ਰਿਹਾ। ਸੋ ਤਾਜ਼ਾ ਮਸਲਾ ਲੁਧਿਆਣੇ ਤੋਂ ਹੈ, ਜਿੱਥੋਂ ਦੇ ਰਹਿਣ ਵਾਲੇ ਬੀਬੀ ਜੋਗਿੰਦਰ ਕੌਰ ਸੰਧੂ, ਜੋ ਫਰਾਂਸ 'ਚ ਰਹਿੰਦੇ ਨੇ, ਉਹ ਇਨਸਾਫ ਲਈ ਦਰ-ਬਦਰ ਠੋਕਰਾਂ ਖਾ ਰਹੇ ਨੇ ਇੱਕੀ ਸਾਲਾਂ ਤੋਂ। ਸੋ ਹੁਣ ਉਹ ਪਹੁੰਚੇ ਨੇ ਐਸਸੀਬੀਸੀ ਮਹਾਪੰਚਾਇਤ ਪੰਜਾਬ ਦੇ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਜੀ ਕੋਲ, ਕਿਉਂਕਿ ਬਲਵਿੰਦਰ ਸਿੰਘ ਕੁੰਬੜਾ ਜੀ ਵੱਲੋਂ ਸੱਤ ਫੇਜ਼ ਦੀਆਂ ਲਾਈਟਾਂ ਤੇ ਇੱਕ ਪੱਕਾ ਮੋਰਚਾ ਲਗਾਇਆ ਗਿਆ, ਜਿੱਥੇ ਪ੍ਰਸ਼ਾਸਨ ਤੋਂ ਤੰਗ ਪਰੇਸ਼ਾਨ ਲੋਕ ਆਉਂਦੇ ਰਹਿੰਦੇ ਨੇ। ਸੋ ਪੂਰੀ ਗੱਲਬਾਤ ਲਈ ਆਪਾਂ ਗੱਲਬਾਤ ਕਰਾਂਗੇ ਬਲਵਿੰਦਰ ਸਿੰਘ ਕੁੰਬੜਾ ਜੀ। ਕੁੰਬੜਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੋ ਬਲਵਿੰਦਰ ਜੀ, ਕੀ ਹੈ ਸਾਰਾ ਮਸਲਾ ਜੋ ਬੀਬੀ ਜੋਗਿੰਦਰ ਕੌਰ ਸੰਧੂ ਦਾ ਹੈ? ਕਹਿੰਦੇ ਇੱਕੀ ਸਾਲਾਂ ਤੋਂ ਇਨਸਾਫ ਨਹੀਂ ਮਿਲ ਰਿਹਾ ਉਹਨਾਂ ਨੂੰ।
ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਤਹਿ ਦਿਲੋਂ ਧੰਨਵਾਦ ਕਰਦਾ ਦਿਸ਼ਾ ਦਾ। ਤੁਸੀਂ ਪਹਿਲੇ ਦਿਨ ਤੋਂ ਹੀ ਜਿਹੜਾ ਲੋਕਾਂ ਦੀ ਆਵਾਜ਼ ਪਬਲਿਕ ਤੱਕ ਪਹੁੰਚਾਉਣ, ਸਰਕਾਰ ਤੱਕ ਪਹੁੰਚਾਉਣ ਦਾ ਬਹੁਤ ਵੱਡਾ ਇੱਕ ਯੋਗਦਾਨ ਪਾ ਰਹੇ ਹੋ। ਤੇ ਗੱਲ ਕਰ ਲਈਏ ਕੱਲ ਜਿਹੜਾ ਸਾਡਾ ਵਿਸ਼ਾ ਹੈ, ਡੇਢ ਸਾਲ ਤੋਂ ਪਿਛਲੇ ਤੋਂ ਹਰ ਰੋਜ਼ ਕੋਈ ਨਾ ਕੋਈ ਦਿਨ ਖਾਲੀ ਨਹੀਂ ਜਾਂਦਾ ਜਦੋਂ ਕੋਈ ਨਾ ਵਿਸ਼ਾ ਹੋਏ, ਨਾ ਕੋਈ ਪੀੜਤ ਆਵੇ। ਉਹ ਕਿਸੇ ਵੀ ਕੌਮ ਕਿਵੇਂ ਕਿਸੇ ਵੀ ਕਾਸਟ ਦਾ ਹੋਵੇ, ਜਿਹੜਾ ਪੀੜਤ ਹੈ ਉਹਦੀ ਇੱਕ ਤਕਲੀਫ ਸੁਣਨ ਵਾਸਤੇ ਅਸੀਂ ਤੁਹਾਡੇ ਰਾਹੀਂ ਅਸੀਂ ਪਬਲਿਕ ਨੂੰ ਦੱਸ ਸਕਦੇ ਹਾਂ, ਸਰਕਾਰ ਨੂੰ ਦੱਸ ਸਕਦੇ ਹਾਂ ਤੇ ਅੰਨੇ ਤੇ ਬੋਲੇ ਪ੍ਰਸ਼ਾਸਨ ਨੂੰ ਦੱਸ ਸਕਦੇ ਹਾਂ ਵੀ ਤੁਹਾਡੀ ਕੀ ਹਕੀਕਤ ਹੈ। ਤੇ ਗੱਲ ਕਰ ਲਈਏ ਬੀਬੀ ਜੋਗਿੰਦਰ ਕੌਰ ਸੰਧੂ ਦੀ, ਇਹ ਸਤੱਤਰ ਸਾਲ ਦੀ ਲੇਡੀ ਹੈ, ਜਿਹੜੀ ਸੀਨੀਅਰ ਸਿਟੀਜ਼ਨ ਵੀ ਹੈ, ਐਨ ਆਰ ਆਈ ਵੀ ਹੈ। ਉਹਦੀਆਂ ਕੋਠੀਆਂ ਹੁੰਦੀਆਂ, ਪਲਾਟ ਹੁੰਦੀਆਂ ਲੁਧਿਆਣੇ 'ਚ, ਪੱਖੋਵਾਲ ਰੋਡ ਤੇ ਪਲਾਟ ਹੈ ਤੇ ਸਾਰਾ ਕੁਝ ਉੱਥੇ ਦਾ ਇੱਕ ਗੈਂਗ ਬਣਿਆ ਹੋਇਆ, ਮਾਫੀਆ ਬਣਿਆ ਹੋਇਆ, ਜਿਹੜਾ ਪੁਲਿਸ ਨਾਲ ਮਿਲ ਕੇ ਕੋਠੀਆਂ ਤੇ ਪਲਾਟਾਂ ਦੇ ਕਬਜ਼ੇ ਕਰਦਾ। ਉਸ ਬੀਬੀ ਨੇ ਦ੍ਰਿੜ ਇਰਾਦਾ ਰੱਖਿਆ। ਦੇਖੋ, ਇੰਨੀ ਉਮਰ 'ਚ ਸਤੱਤਰ ਸਾਲ 'ਚ ਲੜਾਈ ਲੜਨੀ, ਇਕੱਲੀ ਨੇ ਲੜਨੀ ਲੜਾਈ ਕਿਵੇਂ ਔਖੀ ਹੈ। ਸਾਡੀ ਮਾਨਯੋਗ ਸਰਕਾਰ ਕਹਿੰਦੀ ਸੀ ਵੀ ਐਨ ਆਰ ਆਈ ਤਾਂ ਇੱਥੋਂ ਆਣਗੇ ਵਿਦੇਸ਼ ਤੋਂ ਬਾਹਰ, ਬਾਹਰ ਤੋਂ ਐਨ ਆਰ ਆਈ ਇਹ ਨੌਕਰੀਆਂ ਲੈਣਗੇ, ਕਾਰੋਬਾਰ ਕਰਨਗੇ, ਪਰ ਇੱਥੇ ਤੇ ਤਾਂ ਜਿਹੜਾ ਐਨ ਆਰ ਆਈ ਸਾਡੇ ਪੰਜਾਬੀ ਬਾਹਰ ਗਏ ਹੋਏ ਹੈ, ਉਹ ਤਾਂ ਗਏ ਸੀ ਵੀ ਸਾਡੀ ਪ੍ਰਾਪਰਟੀ, ਜਾਇਦਾਦ, ਪੈਸਾ ਹੋਰ ਵਧੂਗਾ, ਪਰ ਉਹਨਾਂ ਦੀ ਪਹਿਲੀ ਬਣਾਈ ਵੀ ਪ੍ਰਾਪਰਟੀ ਵੀ ਖੋਈ ਜਾ ਰਹੀ ਹੈ, ਜਿਹਦੀ ਜਿਹਦਾ ਜਿਹੜਾ ਹੈਗਾ ਐਨ ਆਰ ਆਈ ਵਿੰਗ, ਸੱਤ ਫੇਜ਼ ਚ ਐਨ ਆਰ ਆਈ ਵਿੰਗ ਹੈ, ਜਿਹੜਾ ਚਿੱਟਾ ਹਾਥੀ ਸਾਬਤ ਹੋ ਰਿਹਾ। ਉੱਥੇ ਕੋਈ ਜਿਹੜੀ ਸੁਣਾਈ ਨਹੀਂ ਹੁੰਦੀ। ਉਹ ਐਨ ਆਰ ਆਈ ਵੀ ਬੀਬੀ ਪੰਜਾਹ ਕੁ ਵਾਰੀ ਤਕਰੀਬਨ ਇੱਥੇ ਐਨ ਆਰ ਆਈ ਵਿੰਗ 'ਚ ਜਾਇਆ ਜੀ, ਮੰਤਰੀਆਂ ਨੂੰ ਮਿਲੀ, ਸੀ ਐਮ ਨੂੰ ਮਿਲੀ, ਸਰਕਾਰਾਂ ਬਦਲੀਆਂ, ਇੱਕੀ ਸਾਲ 'ਚ ਸਰਕਾਰਾਂ ਬਦਲੀਆਂ, ਡੀਜੀਪੀ ਏਡੀਜੀਪੀ ਬਦਲੇ, ਪਰ ਮਸਲਾ ਉੱਥੇ ਦਾ ਉੱਥੇ ਹੈ। ਕਿਤੇ ਵੀ ਕਿਤੇ ਇਨਸਾਫ ਨਹੀਂ ਦੀ ਜਿਹੜੀ ਹੈ ਕੋਈ ਕਿਰਨ ਨਹੀਂ ਜਾਗਦੀ।
ਇਹ ਸਾਰੇ ਮਸਲੇ ਨੂੰ ਲੈ ਕੇ ਕੱਲ ਜਿਹੜਾ ਇੱਕ ਡੀਐਸਪੀ ਦਾ ਮਸਲਾ ਆਇਆ ਸੀ ਮੋਹਨ ਲਾਲ ਦਾ ਸਾਡੇ ਕੋਲੇ, ਜੀ ਡੀਐਸਪੀ ਦਾ ਮੋਹਨ ਲਾਲ ਦਾ, ਉਹਨਾਂ ਬੀਬੀ ਦਾ ਜੋਗਿੰਦਰ ਕੌਰ ਸੰਧੂ ਦਾ ਫੇਕ ਬਿਆਨ ਬਣਾ ਕੇ ਆਪਣੇ ਸਿਗਨੇਚਰ ਕਰਕੇ ਕਿਤੇ ਕਿਸੇ ਰਿਪੋਰਟ 'ਚ ਪਾਤੇ ਸੀ। ਤਾਂ ਬੀਬੀ ਨੇ ਜਦੋਂ ਕੋਰਟ ਤੱਕ ਪਹੁੰਚ ਕੀਤੀ, ਕੋਰਟ ਨੇ ਉਸ ਡੀਐਸਪੀ ਨੂੰ ਬੁਲਾਇਆ ਪਰ ਨਹੀਂ ਆਇਆ। ਇੱਕ ਡੀਐਸਪੀ ਨੇ ਕੋਰਟ ਦੇ ਹੁਕਮਾਂ ਨੂੰ ਵੀ ਚੈਲੰਜ ਕਰਤਾ, ਮੰਨਣ ਤੋਂ ਇਨਕਾਰ ਕਰਤਾ, ਮਤਲਬ ਜਿਹੜਾ ਗਿਆ ਨਹੀਂ। ਸੰਮਨ ਹੁੰਦੇ ਨੇ, ਵਾਰੰਟ ਹੁੰਦੇ ਨੇ, ਪੰਜ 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 ਹਜ਼ਾਰ ਰੁਪਇਆ ਜੁਰਮਾਨਾ ਵੀ ਹੁੰਦਾ। ਹੁਣ ਉਹਦੇ ਅਰੈਸਟ ਵਾਰੰਟ ਹੋਏ ਆ, ਜਿਹੜਾ ਨੌ ਤਰੀਕ ਨੂੰ ਸ਼ਾਇਦ ਉਹ ਪੇਸ਼ ਕੀਤਾ ਜਾਵੇ, ਨੌ ਤਰੀਕ ਨੂੰ ਅਰੈਸਟ ਕਰਕੇ। ਇਹ ਕੋਰਟ ਦੇ ਆਰਡਰ ਹੈ, ਬੀਬੀ ਕੱਲ ਲੈ ਕੇ ਆਈ ਸੀ ਤੇ ਆਰਡਰ ਇਹ ਕਮਿਸ਼ਨਰ ਲੁਧਿਆਣੇ ਨੂੰ ਹੋਏ ਨੇ ਵੀ ਇਸ ਡੀਐਸਪੀ ਨੂੰ ਪੇਸ਼ ਕੀ ਕਰੋ ਤੇ ਇਹਦਾ ਰਿਕਾਰਡ ਪੇਸ਼ ਕਰੋ। ਤੇ ਹੁਣ ਦੇਖਦੇ ਆ ਨੌ ਤਰੀਕ ਨੂੰ ਬੀਬੀ ਨੂੰ ਕੀ ਹੁੰਦਾ ਕੀ ਨਹੀਂ।
ਬੜਾ ਜੀ, ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਸਰਕਾਰ ਵੱਲੋਂ ਬਾਰ-ਬਾਰ ਕਹਿ ਜੇ ਕਹਿ ਰਹੇ ਕਹਿ ਰਹੇ ਨੇ, ਦਾਅਵਾ ਕਰ ਰਹੇ ਨੇ ਕਿ ਪੰਜਾਬ 'ਚ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਵਧੀਆ ਹੈ।
ਮੈਂ ਕਹਿੰਦਾ ਜੀ, ਹਰ ਰੋਜ਼ ਜੇ ਵਧੀਆ ਹੁੰਦੀ ਸਥਿਤੀ, ਅਸੀਂ ਕਿਉਂ ਸੜਕਾਂ ਤੇ ਬੈਠਦੇ? ਇਹ ਲੋਕਾਂ ਦੇ ਕਿਉਂ ਕੁੱਟਮਾਰ ਹੁੰਦੀ ਆ? ਸਾਹਮਣੇ ਮੇਰੇ ਕੁੰਬੜੇ ਪਿੰਡ ਦਾ ਪਰਿਵਾਰ ਬੈਠਿਆ, ਡੇਢ ਮਹੀਨਾ ਹੋ ਗਈ ਮਾਰਕੁੱਟ ਹੋਈ ਹੈ, ਤਿੰਨ ਸੌ ਸੱਤ ਲੱਗੀ ਦੂਜੀ ਪਾਰਟੀ ਦੇ, ਪਰ ਲੇਕਿਨ ਇੱਕ ਆਈਓਏਐਸਆਈ ਡਰਾ ਧਮਕਾ ਕੇ ਇਹਨਾਂ ਦੇ ਐਫੀਡੇਵਿਟ ਵੀ ਤਿਆਰ ਕਰਾ ਲੈ ਗਿਆ, ਇਹ ਕਹਿ ਕੇ ਵੀ ਤੁਹਾਡੇ ਖਿਲਾਫ ਤਿੰਨ ਸੌ ਛੱਬੀ ਬਣ ਜਾਣੀ, ਤੁਹਾਡੇ ਤੇ ਕ੍ਰਾਸ ਕੇਸ ਹੈ, ਪਰ ਕ੍ਰਾਸ ਕੇਸ ਦਾ ਕਾਗਜ਼ ਨਹੀਂ ਕੋਈ ਦੇ ਰਿਹਾ। ਮੈਂ ਤਿੰਨ ਵਾਰੀ ਪੁੱਛ ਲਿਆ ਪਰ ਕੋਈ ਪੇਪਰ ਨਹੀਂ ਦੇ ਰਿਹਾ। ਐਡੀ ਜਿਹੜੀ ਆ ਗੁੰਡਾਗਰਦੀ, ਲੋਕ ਹੁਣ ਗੈਂਗਸਟਰਾਂ ਤੋਂ ਨਹੀਂ ਡਰਦੇ, ਚੋਰਾਂ ਤੋਂ ਨਹੀਂ ਡਰਦੇ, ਜਿੰਨਾ ਪੁਲਿਸ ਤੋਂ ਡਰ ਲੱਗਦਾ। ਹਰ ਇੱਕ ਮਾਂ ਡਰਦੀ ਹੈ ਵੀ ਮੇਰੇ ਬੇਟੇ ਨੂੰ ਚੱਕ ਕੇ ਕਿਤੇ ਝੂਠਾ ਕੇਸ ਨਾ ਪਾ ਦੇਣ, ਮੇਰੇ ਬੇਟੇ ਤੇ ਚੱਕ ਕੇ ਕੋਈ ਹੋਰ ਕੇਸ ਨਾ ਪਾ ਦੇਣ। ਹਰ ਇੱਕ ਜਿਹੜੀ ਪੁਲਿਸ ਤੋਂ ਇੰਨੇ ਲੋਕ ਡਰਦੇ ਨੇ।
ਕੁੰਬੜਾ ਜੀ, ਬੀਬੀ ਜੋਗਿੰਦਰ ਕੌਰ ਸੰਧੂ ਤੁਹਾਡੇ ਕੋਲ ਇੱਕ ਉਮੀਦ ਲੈ ਕੇ ਆਈ ਹੈ, ਜੇਕਰ ਉਹਨਾਂ ਦੇ ਮਸਲੇ ਤੇ ਹੁਣ ਵੀ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਤੁਹਾਡੇ ਵੱਲੋਂ ਅਗਲੀ ਕੀ ਰਣਨੀਤੀ ਤਿਆਰ ਕੀਤੀ?
ਅਸੀਂ ਤੁਹਾਡੇ ਰਾਹੀਂ ਸਾਰੇ ਪੰਜਾਬ 'ਚ ਐਨ ਆਰ ਆਈ ਵੀਰਾਂ ਨੂੰ ਬੇਨਤੀ ਕਰਦੇ ਹਾਂ ਤੇ ਬੀਬੀ ਜੋਗਿੰਦਰ ਕੌਰ ਸੰਧੂ ਨਾਲ ਕਰੋ ਸੰਪਰਕ। ਸਾਡਾ ਮੋਰਚਾ ਫੇਸ ਸੱਤ ਦੀਆਂ ਲਾਈਟਾਂ ਕੋਲੇ ਲੱਗਿਆ ਵਾ, ਇੱਥੇ ਸੰਪਰਕ ਕਰੋ ਤਾਂ ਕਿ ਸਾਰੇ ਐਨ ਆਰ ਆਈਆਂ ਨੂੰ ਇਕੱਠੇ ਲੈ ਕੇ, ਅੱਜ ਬੀਬੀ ਜੋਗਿੰਦਰ ਕੌਰ ਸੰਧੂ ਹੈ, ਕੱਲ ਨੂੰ ਦੂਜਾ ਫਿਰ ਤੀਜਾ। ਮੇਰੇ ਕੋਲ ਪਹਿਲਾਂ ਚਾਲੀ ਪੰਜਾਹ ਐਨ ਆਰ ਆਈ ਆਉਂਦੇ ਸੀ, ਜਿਹੜੇ ਵਿਚਾਰੇ ਲੜਾਈ ਛੱਡ ਕੇ ਵਿਚਕਾਰ ਭੱਜ ਗਏ, ਹੌਸਲਾ ਛੱਡ ਕੇ ਕਈ ਮਰ ਮੁੱਕ ਗਏ। ਮੈਂ ਬੀਬੀ ਤੁਹਾਡੇ ਰਾਹੀਂ ਇਹ ਕਹਿਣਾ ਚਾਹੁੰਦਾ, ਜਿਹੜੇ ਵੀ ਐਨ ਆਰ ਆਈ ਇਕੱਠੇ ਹੋ ਤਾਂ ਕਿ ਸਰਕਾਰ ਖਿਲਾਫ, ਐਨ ਆਰ ਆਈ ਵਿੰਗ ਖਿਲਾਫ ਕੋਈ ਵੱਡਾ ਸੰਘਰਸ਼ ਲਿਖਿਆ ਜਾਵੇ ਤੇ ਬੀਬੀ ਦਾ ਜਦੋਂ ਤੱਕ ਇਹਨੂੰ ਇਨਸਾਫ ਨਹੀਂ ਮਿਲਦਾ, ਅਸੀਂ ਪੂਰਾ ਸਹਿਯੋਗ ਜਿਹੜਾ ਮੋਰਚੇ ਵੱਲੋਂ ਦਿੰਦੇ ਰਹਾਂਗੇ।
ਧੰਨਵਾਦ ਜੀ। ਸੋ ਇਹ ਸੀ ਸਾਡੇ ਨਾਲ ਬਲਵਿੰਦਰ ਸਿੰਘ ਕੁੰਬੜਾ ਜੀ, ਐਸਸੀਬੀਸੀ ਮਹਾਪੰਚਾਇਤ ਪੰਜਾਬ ਦੇ ਪ੍ਰਧਾਨ। ਸੋ ਬੀਬੀ ਜੋਗਿੰਦਰ ਕੌਰ ਦੇ ਕੇਸ ਤੇ ਅਗਲੀ ਕਾਰਵਾਈ ਕੀ ਹੁੰਦੀ ਹੈ ਉਹ ਨੌ ਤਰੀਕ ਨੂੰ ਪਤਾ ਲੱਗੇਗਾ। ਸੋ ਬਣੇ ਰਹੋ ਸਾਡੇ ਨਾਲ, ਕੈਮਰਾਮੈਨ ਜਤਿੰਦਰ ਦੇ ਨਾਲ ਮੈਂ ਹਰਮਨ ਮੀਆਂਪੁਰੀ, DISHAA UPDATES news Mohali.
Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਡਾ ਪ੍ਰੈਸ ਦਾ, ਸਾਰੇ ਚੈ ਟੀਵੀ ਚੈਨਲ ਵਾਲਿਆਂ ਦਾ ਤਹਿ ਦਿਲੋਂ ਧੰਨਵਾਦ। ਤੁਸੀਂ ਸਾਡੀ ਜਿਹੜੀ ਆਵਾਜ਼ ਹੈ ਉਹ ਸਰਕਾਰੀ ਦਰਬਾਰੇ ਤੇ ਸੀਨੀਅਰ ਅਫਸਰ ਬੈਠੇ ਨੇ ਜਿਹੜੇ ਕੰਨਾਂ ਤੋਂ ਬੋਲੇ ਤੇ ਅੱਖਾਂ ਤੋਂ ਅੰਨੇ ਨੇ, ਜਿਹੜੇ ਸੁਣ ਨਹੀਂ ਰਹੇ, ਉਹਨਾਂ ਦੀ ਆਵਾਜ਼ ਤੱਕ ਪਹੁੰਚਾਉਣ ਵਾਸਤੇ ਤੁਸੀਂ ਤੁਹਾਡਾ ਬਹੁਤ ਵੱਡਾ ਇੱਕ ਯੋਗਦਾਨ ਹੈ। ਲੋਕਾਂ ਨੂੰ ਨਿਆਂ ਇਨਸਾਫ ਦਿਵਾਉਣ ਲਈ ਤੁਹਾਡਾ ਬਹੁਤ ਵੱਡਾ ਸਮਰਥਨ ਹੈ। ਤੇ ਅੱਜ ਜਿਹੜੀ ਗੱਲ ਕਰੀਏ, ਸਾਡਾ ਡੇਢ ਸਾਲ ਤੋਂ ਪਿਛਲੇ ਤੋਂ ਲਗਭਗ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਫੇਸ ਸੱਤ ਦੀਆਂ ਲਾਈਟਾਂ ਕੋਲੇ ਚੱਲ ਰਿਹਾ ਫੇਕ ਸਰਟੀਫਿਕੇਟਾਂ ਨੂੰ ਲੈ ਕੇ, ਜਿਹਦਾ ਸਾਰੇ ਕੇਸ ਅਸੀਂ ਕਰਦੇ ਹਾਂ, ਪਰ ਲੇਕਿਨ ਜਿਹੜੇ ਪੀੜਤ ਲੋਕ ਨੇ ਸਰਕਾਰੀ ਦਰਬਾਰੇ ਜਾਂ ਕਿਸੇ ਪੁਲਿਸ ਪ੍ਰਸ਼ਾਸਨ ਤੋਂ, ਉਹ ਪੀੜਤ ਲੋਕ ਹਰ ਰੋਜ਼ ਸਾਡੇ ਨਾਲ ਕੋਈ ਕੋਈ ਨਾ ਕੋਈ ਮੈਟਰ ਹੁੰਦਾ। ਤੇ ਅੱਜ ਸਾਡੀ ਮੈਂਬਰ ਇਹ ਐਨ ਆਰ ਆਈ ਬੀਬੀ ਜੋਗਿੰਦਰ ਕੌਰ ਸੰਧੂ ਲੁਧਿਆਣੇ ਤੋਂ ਪਹੁੰਚੇ ਨੇ। ਅਸੀਂ ਪਿਛਲੇ ਦਸ ਗਿਆਰਾਂ ਸਾਲ ਤੋਂ ਬੀਬੀ ਦੀ ਪੂਰੀ ਸਪੋਰਟ ਜਿਹੜੀ ਮਦਦ ਕਰ ਰਹੇ ਨੇ। ਇੱਕ ਐਨ ਆਰ ਆਈ ਬੀਬੀ ਪਝੱਤਰ ਸਾਲਾਂ, ਜਿਨ੍ਹਾਂ ਨੂੰ ਉੱਨੀ ਸੌ ਇਕਹੱਤਰ ਤੋਂ ਜਿਹੜਾ ਹੈਗਾ ਸੈਟਲ ਸੀ ਫਰਾਂਸ 'ਚ, ਪੁਲਿਸ ਅਫਸਰ ਵੀ ਇਹਨਾਂ ਦਾ ਬੇਟੇ ਲੱਗੇ ਵੇ ਤੇ ਪੂਰੀ ਫੈਮਿਲੀ ਜਿਹੜੀ ਫਰਾਂਸ 'ਚ ਸੀ। ਪਰ ਲੇਕਿਨ ਮੰਦੀ ਗੱਲ ਇਹ ਹੋਈ ਹੈ ਵੀ ਇੱਕੀ ਸਾਲ ਲੜਾਈ ਲੜਦਿਆਂ ਨੂੰ ਹੋ ਗਏ, ਸਰਕਾਰਾਂ ਚੇਂਜ ਹੋਈਆਂ, ਅਕਾਲੀ ਦਲ ਆਇਆ, ਕਾਂਗਰਸ ਆਇਆ, ਅੱਜ ਆਮ ਆਦਮੀ ਪਾਰਟੀ ਦੀ ਇਮਾਨਦਾਰ ਸਰਕਾਰ ਵੀ ਤੁਹਾਡੇ ਸਾਹਮਣੇ ਬੈਠੀ ਹੈ। ਤੇ ਗੱਲ ਕਰ ਲਈਏ, ਬੀਬੀ ਕੋਲੇ ਕੋਠੀਆਂ ਸੀ, ਪਲਾਟ ਸੀ, ਨਜਾਇਜ਼ ਕਬਜ਼ੇ ਹੁੰਦੇ ਉੱਥੇ ਤੇ ਧਨਾਢ ਲੋਕ ਜਾਂ ਪੁਲਿਸ ਨਾਲ ਮਿਲੀ ਭੁਗਤ ਕਰਕੇ ਪਲਾਟਾਂ ਦੇ ਜਾਂ ਕੋਠੀਆਂ ਦੇ ਕਬਜ਼ੇ ਕਰ ਲੈਂਦੇ। ਜਿਹੜੀ ਕੋਠੀ ਦਾ ਬੀਬੀ ਨੇ ਆਪਣੀ ਹਿੰਮਤ ਦਿਖਾ ਕੇ ਕਬਜ਼ਾ ਛੜਾਇਆ ਤੇ ਆਪਣੀ ਕੋਠੀ 'ਚ ਰਹਿ ਰਹੇ ਨੇ। ਤੇ ਪਹਿਲਾਂ ਪਲਾਟਾਂ ਦੇ ਕਬਜ਼ਾ ਸੀ, ਹੁਣ ਇੱਕ ਕੋਠੀ ਤੇ ਕਬਜ਼ਾ ਹੋਰ ਰਹਿ ਗਿਆ। ਜੱਸੀ ਨਾਂ ਦਾ ਕੋਈ ਬੰਦਾ ਹੈ ਜਿਹੜਾ ਕਬਜ਼ੇ ਕਰ ਰਿਹਾ ਤੇ ਉਹਦੀ ਪੁਲਿਸ ਜਿਹੜੀ ਹੈ ਸਪੋਰਟ ਕਰ ਰਹੀ ਹੈ। ਉਹ ਸਾਰਾ ਚਿੱਠਾ ਜਿਹੜਾ ਬੀਬੀ ਨੇ ਇੱਕੀ ਸਾਲ ਤੋਂ ਲੈ ਕੇ, ਮੈਂ ਕਹਿੰਦਾ ਜੇ ਦੋ ਤਿੰਨ ਕਿਤਾਬਾਂ ਲਿਖ ਹੋ ਜਾਣ ਤਾਂ ਵੀ ਨਹੀਂ ਇਹਨਾਂ ਦਾ ਜਿਹੜਾ ਹੈਗਾ ਹਕੀਕਤ ਦੱਸੀ ਜਾ ਸਕਦੀ। ਤੇ ਜਿਸ 'ਚ ਇਸ ਬੀਬੀ ਨੇ ਜਿਹੜੇ ਦੋਸ਼ੀ ਕਰਮਚਾਰੀ ਸੀ ਪੁਲਿਸ ਵਾਲੇ, ਡੀਜੀਪੀ ਏਡੀਜੀਪੀ ਤੱਕ, ਇੱਕ ਇੱਕ ਕਰੋੜ ਰੁਪਏ ਦਾ ਮਾਨਹਾਨੀ ਦਾ ਕੇਸ ਵੀ ਇਹਨਾਂ ਨੇ ਠੋਕਿਆ ਹੋਇਆ। ਪਰ ਲੇਕਿਨ ਮਾਨਹਾਨੀ ਦੇ ਕੇਸ ਪਾਉਣ ਤੋਂ ਬਾਅਦ, ਉਹਨਾਂ ਨੂੰ ਦੋਸ਼ੀ ਸਾਬਤ ਕਰਨ ਤੋਂ ਬਾਅਦ ਵੀ ਉਹਨਾਂ ਦੀਆਂ ਪ੍ਰਮੋਸ਼ਨਾਂ ਹੋਈਆਂ, ਨਾ ਕਿ ਉਹਨਾਂ ਨੂੰ ਕੋਈ ਕਾਰਵਾਈ ਹੋਈ ਹੈ। ਜਿਸ ਤੇ ਅੱਜ ਇੱਕ ਡੀਐਸਪੀ ਮੋਹਨ ਲਾਲ, ਜਿਹਨੇ ਬੀਬੀ ਦਾ ਆਪਣਾ ਇੱਕ ਜਾਲੀ ਫਰਜ਼ੀ ਆਪੇ ਬਿਆਨ ਤਿਆਰ ਕਰਕੇ ਸਾਈਨ ਮਾਰਤੇ ਸੀ, ਜਿਨ੍ਹਾਂ ਦੀ ਇਨਵੈਸਟੀਗੇਸ਼ਨ ਇਨਕੁਆਇਰੀ ਇਹਨਾਂ ਨੇ ਸਾਰਾ ਰਿਕਾਰਡ ਕਢਾ ਕੇ ਜਦੋਂ ਕਰਾਈ ਤਾਂ ਉਹਦੇ ਖਿਲਾਫ ਚਾਰ ਸੌ ਵੀਹ, ਚਾਰ ਸੌ ਸਤਾਹਠ, ਚਾਰ ਸੌ ਅਠਾਹਠ ਲੱਗ ਕੇ ਕੋਰਟ ਨੇ ਕਾਰਵਾਈ ਕੀਤੀ। ਤੇ ਕੋਰਟ ਨੂੰ ਉਹਨੇ ਕਈ ਵਾਰੀ ਸੰਮਨ ਕੀਤੇ, ਨੋਟਿਸ ਕੀਤੇ, ਪਰ ਨਾ ਮੰਨਿਆ। ਤਾਂ ਹੁਣ ਕੋਰਟ ਤੋਂ ਜਿਹੜਾ ਹੈਗਾ ਅਰੈਸਟ ਵਾਰੰਟ ਦੇ ਆਰਡਰ ਕਰੇ ਡੀਐਸਪੀ ਮੋਹਨ ਲਾਲ ਦੇ, ਜਿਹੜਾ ਉਸ ਵੇਲੇ ਉੱਥੇ ਟ੍ਰੈਫਿਕ ਦਾ ਇੰਚਾਰਜ ਸੀ ਲੁਧਿਆਣੇ। ਤੇ ਉਹ ਸਾਰੀ ਹਕੀਕਤ ਬੀਬੀ ਜੀ ਖੁਦ ਦੱਸਦੇ ਹੋਏ ਸਾਰਾ ਇਹ ਅਸੀਂ ਪਹਿਲਾਂ ਚੰਡੀਗੜ੍ਹ ਪ੍ਰੈਸ ਕਾਨਫਰੰਸਾਂ ਵੀ ਤੁਹਾਡੇ ਰਾਹੀਂ ਕਈ ਵਾਰੀ ਕਰ ਚੁੱਕੇ ਨੇ, ਪਰ ਲੇਕਿਨ ਅੱਜ ਵੀ ਇਹ ਦਰ ਦਰ ਦੀਆਂ ਠੋਕਰਾਂ ਖਾ ਰਹੇ ਨੇ। ਉੱਥੇ ਹੀ ਐਨ ਆਰ ਆਈ ਵਿੰਗ ਜਿਹੜੇ ਚਿੱਟੇ ਸਾਥੀ ਸਾਬਤ ਹੋ ਰਹੇ ਨੇ। ਜਿਹੜੇ ਐਨ ਆਰ ਆਈ ਵਿੰਗ ਨੇ ਉੱਥੇ ਸਾਰੇ ਜਿਹੜਾ ਦੇ ਜਿਨ੍ਹਾਂ ਦੇ ਖਿਲਾਫ ਕੇਸ ਚੱਲ ਰਹੇ ਮਾਨਹਾਨੀ ਦੇ, ਉਹ ਐਨ ਆਰ ਆਈ ਵਿੰਗ ਚ ਹੈਗੇ। ਜਦੋਂ ਮੇਲ ਰਾਹੀਂ ਬੀਬੀ ਮੁੱਖ ਮੰਤਰੀ ਨੂੰ ਭੇਜਦੀ ਹੈ ਤਾਂ ਉਹ ਐਨ ਆਰ ਆਈ ਵਿੰਗ 'ਚ ਭੇਜ ਦਿੰਦਾ। ਐਨ ਆਰ ਆਈ ਵਿੰਗ 'ਚ ਉਹ ਬੰਦੇ ਬੈਠੇ ਜਿਨ੍ਹਾਂ ਦੇ ਖਿਲਾਫ ਪਹਿਲਾਂ ਹੀ ਜਿਹੜਾ ਮਾਨਹਾਨੀ ਦੇ ਕੇਸ ਚੱਲ ਰਹੇ ਨੇ, ਡਿਫਾਲਟਰ ਬੰਦੇ ਨੇ। ਤੇ ਇਸ ਕਰਕੇ ਬੀਬੀ ਨੂੰ ਕਿਤੇ ਨਿਆਂ ਇਨਸਾਫ ਨਹੀਂ ਮਿਲਦਾ। ਅਸੀਂ ਤੁਹਾਡੇ ਰਾਹੀਂ ਮਾਨਯੋਗ ਮੁੱਖ ਮੰਤਰੀ ਪੰਜਾਬ, ਡੀਜੀਪੀ ਪੰਜਾਬ ਨੂੰ ਕਹਿਣਾ ਚਾਹੁੰਦੇ ਹਾਂ ਕਿ ਜਿਹੜੀਆਂ ਘਰੇ ਬੈਠੀਆਂ ਸੁੱਖ ਸਹੂਲਤਾਂ ਦੇਣ ਦੀ ਗੱਲ ਕਰ ਰਹੇ ਨੇ ਤੇ ਬਹੁਤ ਵੱਡੇ ਵੱਡੇ ਦਾਅਵੇ ਤੇ ਵਾਅਦੇ ਕਰ ਰਹੇ ਨੇ, ਉਹ ਬਿਲਕੁਲ ਖੋਖਲੇ ਸਾਬਤ ਹੋ ਰਹੇ ਨੇ। ਹੁਣ ਤੁਸੀਂ ਆਪ ਖੁਦ ਹਕੀਕਤ ਹੈ ਜੋ ਬੀਬੀ ਤੇ ਆਪਣੀ ਸੁਣ ਲੈਣੀ ਵੀ ਮੇਰੇ ਨਾਲ ਹੋ ਕੀ ਰਿਹਾ ਕੀ ਨਹੀਂ। ਇਹ ਅੱਜ ਇੱਕ ਪਹਿਲਾ ਮੈਟਰ ਨਹੀਂ, ਪਹਿਲਾਂ ਵੀ ਅਸੀਂ ਇੱਕ ਡੇਰਾਬੱਸੀ ਥਾਣੇ ਦੀ ਗੱਲ ਕਰ ਲਿਓ, ਜਦੋਂ ਥਾਣੇ ਦਾ ਘਿਰਾਓ ਰੱਖਦੇ ਆ ਤਾਂ ਇੱਕ ਗਿਆਰਾਂ ਸਾਲ ਦੀ ਬੱਚੀ ਸੀ, ਬੇਟੀ ਸੀ, ਜਿਹਦਾ ਰੇਪ ਕੇਸ ਸੀ। ਤਾਂ ਹੁਣ ਜਿਹੜੀ ਹੈ ਬਹੁਤ ਔਖੀ ਇੱਕ zero number F I R ਕਰਕੇ ਗੁਰਦਾਸਪੁਰ ਭੇਜਦੀ। ਉਹ ਗੁਰਦਾਸਪੁਰ ਤੋਂ ਕੱਲ ਧੱਕੇ ਖਾ ਕੇ ਬੀਬੀ ਦੁਬਾਰੇ ਫੇਰ ਰੋਂਦੀ ਔਰ ਬੇਟੀ ਇੱਥੇ ਆਈਆਂ। ਤਾਂ ਅਸੀਂ ਡੀਐਸਪੀ ਨਾਲ ਸਵੇਰ ਦਾ ਸੰਪਰਕ ਕਰਨਾ ਚਾਹੁੰਦੇ, ਡੇਰਾਬੱਸੀ ਨਾਲ, ਐਸਐਚਓ ਨਾਲ, ਪਰ ਕੋਈ ਗੱਲਬਾਤ ਨਹੀਂ ਹੋ ਰਹੀ। ਉਹਨਾਂ ਦੇ ਖਿਲਾਫ ਵੀ ਜਿਹੜੀ ਇਹ ਗੱਲ ਪੁਲਿਸ ਚਾਹੇ ਉਹ ਲੁਧਿਆਣੇ ਦੀ ਹੋਏ ਜਾਂ ਮੋਹਾਲੀ ਦੀ ਹੋਏ ਜਾਂ ਰੋਪੜ ਦੀ ਹੋਏ, ਕਿਤੇ ਵੀ ਬੰਦਿਆਂ ਨੂੰ ਨਿਆਂ ਇਨਸਾਫ ਨਹੀਂ ਮਿਲਦਾ। ਤੇ ਇਸੇ ਕਰਕੇ ਤੁਹਾਨੂੰ ਅੱਜ ਦੱਸਦੇ ਹਾਂ ਕਿ ਆਹ ਹਾਲਤ ਬੀਬੀ ਦੀ ਜਿਹੜੀ ਹਕੀਕਤ ਹੈ, ਇੱਕ ਕੋਰਟ ਦੇ ਆਰਡਰਾਂ ਨੂੰ ਚੈਲੰਜ ਕਰ ਰਿਹਾ ਜਿਹੜਾ ਡੀਐਸਪੀ ਕੋਰਟ ਦੇ ਬੁਲਾਇਆ ਵਾ ਨਹੀਂ ਪਹੁੰਚਦਾ, ਜਿਸ ਦੀ ਨੌਂ ਤਰੀਕ ਹੈ। ਇਹ ਨੌਂ ਤਰੀਕ ਨੂੰ ਉਹਦੇ ਅਰੈਸਟ ਵਾਰੰਟ ਹੋਏ ਨੌਂ ਤਰੀਕ ਵਾਸਤੇ, ਨੌਂ ਤਰੀਕ ਨੂੰ ਸ਼ਾਇਦ ਉਹ ਅਰੈਸਟ ਕਰਕੇ ਲੈ ਜਾਣ। ਹੁਣ ਕਿਵੇਂ ਕਰਨਾ ਕਿਵੇਂ ਨਹੀਂ, ਸਾਨੂੰ ਜਿਹੜਾ ਮਾਨਯੋਗ ਅਦਾਲਤ ਤੋਂ ਪੂਰਾ ਵਿਸ਼ਵਾਸ ਹੈ, ਭਰੋਸਾ ਹੈ, ਤਾਂ ਕਿ ਅਦਾਲਤ ਸਾਨੂੰ ਕੋਈ ਰਿਲੀਫ ਦੇ ਸਕਦੀ ਆ, ਅਦਾਲਤ ਤੋਂ ਹੀ ਸਾਨੂੰ ਕੋਈ ਇਨਸਾਫ ਮਿਲ ਸਕਦਾ। ਇਸ ਪ੍ਰਸ਼ਾਸਨ ਤੋਂ, ਇਸ ਪੁਲਿਸ ਤੋਂ, ਇਸ ਸਰਕਾਰਾਂ ਤੋਂ ਕੁਝ।
ਮੈਂ ਆਪਣਾ ਹੱਕ
ਜਿਹੜੇ N R I N R I ਤਾਂ ਗਏ ਸੀ ਬਾਹਰੋਂ ਵਿਦੇਸ਼ਾਂ 'ਚ ਪੈਸਾ ਕਮਾਉਣ, ਪ੍ਰਾਪਰਟੀ ਜਾਇਦਾਦ ਬਣਾ, ਬੱਚੇ ਸੈਟਲ ਕਰਨ, ਹੋਰ ਕਰਨ, ਪਰ ਲੇਕਿਨ ਹੋਇਆ ਕੀ, ਜਿਹੜੀ ਇਹਨਾਂ ਦੀ ਪਹਿਲਾਂ ਵੀ ਪ੍ਰਾਪਰਟੀ ਸੀ, ਜਿਹੜੀ ਘਰੇ ਸੀ, ਉਹ ਘਰ-ਬਾਰ ਵੀ ਲੁੱਟੇ ਗਏ।
ਹੈ।
ਬਾਹਰੋਂ ਦਾ ਕੀ ਲੈ ਕੇ ਆਣੇ ਸੀ? ਸਾਡੀ ਸਰਕਾਰ ਕਹਿੰਦੀ ਸੀ ਵੀ ਐਨ ਆਰ ਆਈ ਇੱਥੇ ਬਾਹਰ ਵਿਦੇਸ਼ਾਂ ਤੋਂ ਇੱਥੇ ਨੌਕਰੀਆਂ ਲੈਣ ਆਣਗੇ ਆਣੇ ਜਾਂ ਨੌਕਰੀ ਮੰਗਣ ਆਣਗੇ, ਇੱਥੇ ਰਹਿਣ ਆਣਗੇ, ਪਰ ਤੁਹਾਡਾ ਐਨ ਆਰ ਆਈਆਂ ਦਾ ਹਾਲਤ ਦੇਖ ਲਓ, ਜਿਹੜੀ ਪਹਿਲਾਂ ਸਾਡੇ ਐਨ ਆਰ ਆਈ ਗਏ ਨੇ ਉਹਨਾਂ ਦੀ ਹਾਲਤ ਕੀ ਹੋਈ ਪਈ ਹੈ। ਅੱਜ ਬੀਬੀ ਜੋਗਿੰਦਰ ਕੌਰ ਸੰਧੂ ਨਹੀਂ, ਜੇ ਤੁਹਾਡੇ ਮਾਧਿਅਮ ਰਾਹੀਂ, ਤੁਹਾਡੇ ਚੈਨਲਾਂ ਰਾਹੀਂ ਕਹਿਣ ਕਹਿੰਦੇ ਅਸੀਂ ਤਾਂ ਬਹੁਤ ਅਨੇਕਾਂ ਉਦਾਹਰਨਾਂ ਬੀਬੀ ਜੋਗਿੰਦਰ ਕੌਰ ਸੰਧੂ ਵਰਗੀਆਂ ਤੁਹਾਨੂੰ ਪੰਜਾਬ 'ਚੋਂ ਦੇ ਸਕਦੇ ਆ, ਜਿਹੜੇ ਐਨ ਆਰ ਆਈ ਦੁਖੀ ਹੋ ਕੇ ਉੱਥੇ ਤਾਂ ਵਿਚਾਰੇ ਕਮਾਣ ਗਏ ਸੀ, ਇਹਨਾਂ ਦੀ ਪਿਛਲੀਆਂ ਪ੍ਰਾਪਰਟੀਆਂ ਵੀ ਜਿਹੜੀਆਂ ਦੱਬੀਆਂ ਵੀਆਂ, ਜਿਹੜਿਆਂ ਦੇ ਲਿਟੀਗੇਸ਼ਨ ਇੱਥੇ ਕੇਸ ਚੱਲ ਰਹੇ ਕੋਰਟਾਂ 'ਚ, ਦਸ ਦਸ ਜਾਂ ਵੀਹ ਵੀਹ ਸਾਲ ਕੇਸ ਚੱਲਦੇ, ਇੰਨੇ ਨੂੰ ਬੰਦਾ ਮਰ ਮੁੱਕ ਜਾਂਦਾ। ਜਦੋਂ ਬੀਬੀ ਆਉਣ ਲੱਗੀ ਸਾਡੇ ਕੋਲ ਦਸ ਦੋ ਹਜ਼ਾਰ ਬਾਰਾਂ ਤੇਰਾਂ ਤੋਂ ਸਾਡਾ ਸੰਪਰਕ ਹੋਇਆ, ਅਸੀਂ ਮਿਲੇ, ਪੰਦਰਾਂ ਜਾਂ ਵੀਹ ਐਨ ਆਰ ਆਈ ਸੀ, ਜਿਨ੍ਹਾਂ ਚੋਂ ਸਿਰਫ ਕੇਵਲ ਇੱਕ ਐਨ ਆਰ ਆਈ ਰਹਿ ਗਈ। ਕੁਛ ਤਾਂ ਵਿਦੇਸ਼ਾਂ 'ਚੋਂ ਲੜਾਈ ਛੱਡ ਕੇ ਜਿਹੜੇ ਵਿਚਾਲੇ ਚਲੇ ਗਏ, ਕੁਛ ਵਿਚਾਰੇ ਮਰ ਮੁੱਕ ਗਏ, ਕੁਛ ਹੌਸਲਾ ਛੱਡ ਗਏ। ਉਹਨਾਂ ਚੋਂ ਸਿਰਫ ਦਾ ਸਿਰਫ ਬਾਰਾਂ ਤੇਰਾਂ ਐਨ ਆਰ ਆਈਆਂ ਚੋਂ ਇੱਕ ਐਨ ਆਰ ਆਈ ਹੈ ਜਿਹੜੀ ਬੀਬੀ ਜੋਗਿੰਦਰ ਕੌਰ ਸੰਧੂ ਤੁਹਾਡੇ ਸਾਹਮਣੇ ਅੱਜ ਬੈਠੀ ਹੈ।
ਤੁਹਾਡੇ ਕਿੰਨੇ ਪਲਾਟਾਂ ਤੇ ਤੇ ਕਿੰਨੀਆਂ ਕੋਠੀਆਂ ਤੇ ਕਬਜ਼ੇ ਹੋਏ ਨੇ ਜੀ?
ਨਹੀਂ ਜੀ, ਪਲਾਟ ਵੀ ਮੈਂ ਬਚਾ ਲਏ, ਕੋਠੀ ਵੀ ਬਚਾ ਲਈ। ਇੱਕ ਕੋਠੀ ਐਸਐਚਓ ਰਜੇਸ਼ ਕੁਮਾਰ ਨੇ ਵੇਚ ਦਿੱਤੀ ਮੈਨੂੰ ਜੇਲ੍ਹ ਵਿੱਚ ਬੰਦ ਕਰਕੇ, ਔਰ ਉਹਨੇ ਮੇਰੇ ਘਰੋਂ ਮੇਰੀ ਗੱਡੀ ਚੋਰੀ ਕਰ ਲਈ ਔਰ ਮੇਰਾ ਜਿੰਨਾ ਸਮਾਨ ਸੀ।
ਇੱਕ ਕੋਠੀ ਗਹਿਣੇ।
ਡੀਜੀਪੀ ਸਾਹਿਬ ਨੂੰ ਮੈਂ ਜਾ ਕੇ ਕੱਲਾ ਕੱਲਾ ਕੈਲਕੂਲੇਟ ਕਰਾਇਆ ਸਰ ਜੀ, ਤਿੰਨ ਕਰੋੜ ਅਠਾਸੀ ਲੱਖ ਤੀਹ ਹਜ਼ਾਰ ਜਿਹੜਾ ਐਦਾਂ ਓਪਨ ਇਹਨੇ ਖੋਇਆ ਔਰ ਡਾਕਾ ਮਾਰਿਆ ਔਰ ਕੋਠੀ ਵੇਚੀ, ਗੱਡੀ ਚੋਰੀ ਕੀਤੀ। ਮੈਂ ਕਿਹਾ ਜੀ ਮੈਨੂੰ ਉਹੀ ਦੇ ਦਿਓ, ਮੈਨੂੰ ਗਿਆਰਾਂ ਕਰੋੜ ਬਾਰਾਂ ਕਰੋੜ ਦੀ ਨਹੀਂ ਲੋੜ, ਮੈਂ ਆਪਣੇ ਘਰ ਨੂੰ ਜਾਵਾਂ, ਜੀਂਦੇ ਜੀ ਤਾਂ ਮੈਂ ਆਪਣੇ ਘਰ ਨੂੰ ਜਾਵਾਂ। ਸੋ ਇਹ ਲੋਕ ਬੰਦੇ ਨੂੰ ਜੀਂਦੇ ਜੀ ਜਾਣ ਵੀ ਨਹੀਂ ਦਿੰਦੇ। ਉਹ ਕਹਿੰਦੇ ਹੁਣ ਅਜੇ ਕਹਿੰਦੇ ਜੀ ਪਤਾ ਕਰੋ ਹੋਰ ਪ੍ਰਾਪਰਟੀ ਕਿੱਥੇ ਕਿੱਥੇ ਹੈ। ਲੋ ਦੱਸੋ।
ਇੱਕ ਤੁਸੀਂ ਅਖੰਡ ਪਾਠ ਸਾਹਿਬ ਆਰੰਭ ਕਰਾਇਆ ਸੀਗਾ, ਤੇ ਉਹ ਪਾਠੀ ਚੱਕਿਆ ਸੀ, ਉਹ ਉਹ ਕੀ ਮਾਮਲਾ ਜੀ?
ਸਰ ਜੀ, ਮੇਰੇ ਬੱਚੇ ਆਏ ਸੀ ਬਾਹਰੋਂ ਤੇ ਹਰ ਇੱਕ ਬੰਦਾ, ਮੇਰਾ ਬੇਟਾ ਪਹਿਲਾ ਪੰਜਾਬੀ ਪੁਲਿਸ ਅਫਸਰ ਸੀਗਾ ਜਦੋਂ ਇੰਡੀਆ ਆਇਆ ਫ੍ਰੈਂਚ ਪੁਲਿਸ 'ਚ, ਖੁਸ਼ੀਆਂ ਸੀਗੀਆਂ ਤੇ ਮੈਂ ਸੋਚਿਆ ਕਿ ਚਲੋ ਅਖੰਡ ਪਾਠ ਕਰਾਉਣੇ ਆ, ਹਫ਼ਤਾ ਕਰਾਉਣਾ ਸੀ ਉਹਨਾਂ ਨੇ। ਮੈਂ ਤਾਂ ਬੱਚਿਆਂ ਨੂੰ ਲੈਣ ਗਈ, ਪਾਠੀ ਘਰੇ ਆ, ਇਹ ਬੇਵਕੂਫ ਸਮਝੇ ਕਿਤੇ ਮੇਰੀ ਫਲਾਈਟ ਹੋ ਗਈ ਆ। ਇਹਨਾਂ ਨੇ ਉਹ ਪਾਠੀ ਚੱਕੇ, ਉਹਨਾਂ ਤੇ ਚਾਰ ਸੌ ਬਵੰਜਾ ਲਾ ਕੇ ਹਵਾਲਾ 'ਚ ਬੰਦ ਕਰਤਾ।
ਇਹਨਾਂ ਨੂੰ ਕਬਜ਼ਾ ਕਰ ਬਣਾ ਦਿਆ, ਆਪ ਮਾਲਕ ਬਣ ਕੇ ਪਾਠੀ ਅੰਦਰ ਕਰਦੇ, ਗ੍ਰੰਥ ਸਾਹਿਬ ਗੁਰਦੁਆਰਾ ਸਾਹਿਬ ਰੱਖੇ
ਹਾਂਜੀ, ਇਨ ਬਿਟਵੀਨ ਮੈਂ ਵਾਪਿਸ ਆ ਗਈ। ਜਦੋਂ ਮੈਂ ਵਾਪਿਸ ਆਈ, ਮੈਂ ਸਿੱਧੀ ਗਈ ਕੋਰਟ 'ਚ। ਮੈਂ ਜੱਜ ਸਾਹਿਬ ਨੂੰ ਕਿਹਾ, ਜੱਜ ਸਾਹਿਬ, ਇਹ ਪੁਲਿਸ ਝੂਠ ਬੋਲਦੀ ਆ, ਤੀਹ ਸਾਲ ਪੁਰਾਣੇ ਸਾਡੇ ਇਹ ਪਾਠੀ ਆ। ਜੱਜ ਸਾਹਿਬ ਨੇ ਉਸੇ ਵੇਲੇ ਜ਼ਮਾਨਤਾਂ ਲੈ ਲਈਆਂ। ਫਿਰ ਉਸ ਐਸਐਚਓ ਨੇ ਕਿਹਾ, ਮੈਨੂੰ ਉੱਤੋਂ ਫੋਨ ਆ ਗਿਆ ਕਿ ਭਾਵੇਂ ਇਹ ਮਾਲਕ ਮਕਾਨ ਆ, ਇਹਨੂੰ ਅਰੈਸਟ ਕਰੋ, ਗੁੰਡੇ ਨਾ ਇਹਦੇ ਘਰੋਂ ਕੱਢਿਓ। ਸਰ, ਇਹ ਨਵਾਂ ਕਾਨੂੰਨ ਅਸੀਂ ਦੇਖਿਆ, ਮੈਂ ਹੁਣ ਉਹਦੇ ਤੇ ਵੀ ਡੈਫਾਮੇਸ਼ਨ ਪਈ ਹੋਆ ਉਸ ਏਡੀਜੀਪੀ ਤੇ ਵੀ। ਬਟ ਇਹ ਸਮਝ ਨਹੀਂ ਆਉਂਦੀ ਕਿ ਇਹ ਲੋਕ ਪਬਲਿਕ ਸਰਵੈਂਟ ਹੋ ਕੇ ਸਾਡੇ ਲੋਕਾਂ ਨੂੰ ਕਿੱਦਾਂ ਜ਼ਲੀਲ ਕਰਦੇ ਆ।
ਗੁੰਡੇ ਕਰੋ ਕਿਵੇਂ ਨਿਕਲੇ ਸੀ ਫਿਰ?
ਇੱਕ ਲੁਧਿਆਣੇ ਤੁਹਾਨੂੰ ਅ, ਮਾਰਨ ਦੀ ਧਮਕੀ ਜੋ ਕੀਤੀ ਗਈ ਸੀ,
ਇੱਕ ਵਾਰ ਨਹੀਂ ਜੀ, ਛੇ ਵਾਰੀ, ਛੇ ਵਾਰ ਮੇਰਾ ਮਰਡਰ ਕਰਨ ਦੀ ਕੋਸ਼ਿਸ਼ ਕੀਤੀ ਹੈ।
ਉਹਦਾ ਕੀ?
ਗੱਡੀ ਟਰੱਕ ਥੱਲੇ ਦਿੱਤੀ, ਕਦੀ ਸਿਰ ਵਿੱਚ ਰੋਡ। ਹੁਣ ਤਾਂ ਐਸਐਚਓ ਹੀ ਆ ਗਈ ਸਿੱਧੀ ਵੀ ਘਰੋਂ ਹੀ ਚੱਕ ਲਓ, ਅਨਨੋਨ ਜਗ੍ਹਾ ਜਾ ਕੇ ਮਾਰ ਦਿੰਨੇ ਆ।
ਸੂਏ ਚੋਂ ਗੱਡੀ ਮਿਲੀ ਦੀ ਇੱਕ ਵਾਰੀ, ਸੂਏ ਚੋਂ ਗੱਡੀ ਮਿਲੀ ਦੀ।
ਆ ਦੇਖੋ ਜੀ,
ਹਾਂ।
ਆ ਦੇਖੋ।
ਠੀਕ ਠੀਕ।